ਫੋਨ ਕਰੀ ਗਏ ਨੇ ਵੀ ਛੁੱਟੀ ਲੈ ਕੇ ਆ ਜਾਓ, ਬਸ ਛੁੱਟੀ ਲੈ ਕੇ। ਜੇ ਹੁਣ ਉਰੇ ਅਸੀਂ ਗੱਲ ਕਰੀ ਗਏ, ਪਹਿਲਾਂ ਤਾਂ ਕਰੀ ਗਿਆ ਸਾਡੇ ਲਵੇ ਘੰਟਾ ਸਾਰਾ, ਤੇ ਜਦੋਂ ਉਹਨਾਂ ਦਾ ਕੋਈ ਦੇਣ ਲੈਣ ਹੋ ਗਿਆ।
ਇਹ SI Avtar Singh, Anil Kumar ਤੇ ਇੱਕ ਸਿਵਲ ਐਡਰੈਸ ਦੇ ਵਿੱਚ ਸੀ, ਉਹਨਾਂ ਦਾ ਨਾਮ ਨਹੀਂ ਪਤਾ ਲੱਗਾ, ਤੇ ਉਹ ਵੀ ਇਹਨਾਂ ਦੇ ਵਿੱਚ ਇੱਥੇ ਡਿਊਟੀ ਕਰਦੇ ਨੇ।
ਕੌਰ ਹੈ ਜੀ।
ਆਦੇ ਕੈਮਰੇ ਵੱਲ ਦੇਖ ਕੇ। ਹਾਂਜੀ ਹਾਂਜੀ।
ਮੇਰਾ ਨਾਮ ਸੁਰਿੰਦਰ ਕੌਰ ਹੈ।
ਹਾਂਜੀ।
ਧੂਰੀ ਪਿੰਡ ਤੋਂ ਆਏ ਹਾਂ ਅਸੀਂ।
ਅੱਛਾ ਜੀ।
ਤੇ ਸਾਡੇ ਮੇਰੇ ਬੇਟੇ ਨੂੰ ਪਹਿਲਾਂ ਤਾਂ ਉਦੋਂ ਹੋਲੀ ਵਾਲੇ ਦਿਨ ਆਇਆ ਤੇ ਉਦੋਂ ਉਹਨਾਂ ਨੇ ਸਹੁਰੇ ਨੇ ਕੁੱਟਿਆ ਸੀ, ਤੇ ਰਾਤ ਨੂੰ ਸਾਡੇ ਲਵੇ 1:30 ਵਜੇ ਫੋਨ ਗਿਆ ਵੀ ਤੁਹਾਡੇ ਬੇਟਾ ਇੱਥੇ ਡਿੱਗਿਆ ਪਿਆ, ਕਿਸੇ ਗੱਡੀ ਵਾਲੇ ਨੇ ਕਿਹਾ ਹੈ। ਤਾਂ ਅਸੀਂ ਉਹਨੂੰ ਫੋਨ ਕਰਕੇ ਕਿਹਾ ਵੀ ਭਾਈ ਤੁਸੀਂ ਇਹਨੂੰ ਇਹ ਧੂਰੀ ਲੈ ਕੇ ਆ ਜਾਓ ਇੱਕ ਵਾਰ, ਤੇ ਅਸੀਂ ਇਹਨੂੰ ਉੱਥੇ ਦਾਖਲ ਕੀਤਾ। ਹੁਣ ਸਾਨੂੰ 4 ਦਿਨ ਹੋ ਗਏ ਤੇ ਉੱਥੇ ਇਹ ਨਾ ਤਾਂ ਸਾਡਾ ਰੁੱਕਾ ਇਹਨੂੰ ਵੀ ਇਹਨਾਂ ਕੋਲੇ 3 ਦਿਨ ਹੋ ਗਏ, ਨਾ ਤਾਂ ਸਾਡੇ ਬਿਆਨ ਲੈਣ ਗਏ ਨੇ। ਇਹ ਫੋਨ ਕਰੀ ਗਏ ਨੇ ਵੀ ਛੁੱਟੀ ਲੈ ਕੇ ਆ ਜਾਓ, ਬਸ ਛੁੱਟੀ ਲੈ ਕੇ। ਜੇ ਹੁਣ ਉਰੇ ਅਸੀਂ ਗੱਲ ਕਰੀ ਗਏ, ਪਹਿਲਾਂ ਤਾਂ ਕਰੀ ਗਿਆ ਸਾਡੇ ਲਵੇ ਘੰਟਾ ਸਾਰਾ, ਤੇ ਜਦੋਂ ਉਹਨਾਂ ਦਾ ਕੋਈ ਦੇਣ ਲੈਣ ਹੋ ਗਿਆ, ਉਦੋਂ ਬਾਅਦ ਸਾਡੇ ਤੇ ਭੜਕਣ ਲੱਗ ਗਏ। ਭੜਕਦੇ ਭੜਕਦੇ ਨੇ ਫਿਰ ਕਹਿਤਾ, ਕਹਿੰਦਾ ਤੁਸੀਂ ਛੁੱਟੀ ਲੈ ਕੇ ਕਿਉਂ ਆਏ? ਅਸੀਂ ਕਿਹਾ ਵੀ ਤੈਂ ਕਿਹਾ ਸੀ ਤਾਂ ਆਏ ਅਸੀਂ, ਨਹੀਂ ਅਸੀਂ ਕਿਉਂ ਆਉਂਦੇ ਛੁੱਟੀ ਲੈ ਕੇ?
ਤੇ ਹੁਣ ਕੁੱਟਮਾਰ ਹੋਈ ਹੈ ਤੁਹਾਡੇ ਨਾਲ ਤੁਸੀਂ?
ਹੁਣ ਇਹ ਮੇਰੇ ਦੋਏ ਬੇਟਿਆਂ ਨੂੰ ਇਹਨਾਂ ਨੇ ਉੱਥੋਂ ਜਿੱਥੇ ਉਹ ਗੱਡੀ ਖੜੀ ਆ ਉੱਥੋਂ ਘੜੀਸ ਕੇ ਲੈ ਕੇ ਗਏ ਨੇ, ਉੱਥੋਂ ਘੜੀਸ ਕੇ ਲੈ ਗਏ, ਅੰਦਰ ਲੈ ਗਏ। ਮੈਂ ਮਗਰ ਬਥੇਰਾ ਭੱਜੀ, ਘੜੀਸੇ ਉਹ ਕਰਿਆ ਇਹਨਾਂ ਦੇ, ਤੇ ਇਹ ਅੰਦਰ ਲਿਜਾ ਕੇ ਇਹਨਾਂ ਨੇ ਸਾਰੇ ਜਣਿਆਂ ਨੇ ਕੁੱਟੇ ਨੇ ਇਹ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਭਗਵੰਤ ਮਾਨ ਦੇ ਸ਼ਹਿਰ ਦੇ ਹੈਗੇ ਹੋ ਤੁਸੀਂ?
ਅਸੀਂ ਭਗਵੰਤ ਮਾਨ ਤੋਂ ਇਹੀ ਮੰਗ ਕਰਾਂਗੇ ਵੀ ਸਾਡਾ ਕੋਈ ਫੈਸਲਾ ਕਰਾਵੇ ਇਹਨਾਂ ਤੋਂ।
ਤੁਹਾਡੇ ਹਲਕੇ ਦੇ ਐਮਐਲਏ ਵੀ ਨੇ, ਐਮਐਲਏ ਸਾਹਿਬ ਤੱਕ ਪਹੁੰਚ ਕਰੋਗੇ ਦਫ਼ਤਰ ਤੱਕ ਉਹਨਾਂ ਦੇ?
ਹਾਂਜੀ ਹਾਂਜੀ।
ਉਹਨਾਂ ਦਫ਼ਤਰ ਤੱਕ ਪਹੁੰਚ ਕਰੋਗੇ, ਸੀਐਮ ਸਾਹਿਬ ਦੇ ਦਫ਼ਤਰ ਤੱਕ?
ਹਾਂਜੀ, ਦਫ਼ਤਰ ਤੱਕ ਪਹੁੰਚਾਂਗੇ ਅਸੀਂ।
ਜੀ। ਹੋਇਆ ਕੀ ਭਾਜੀ, ਕੁੱਟਮਾਰ ਤੁਹਾਡੇ ਨਾਲ ਥਾਣੇ ਵਿੱਚ ਹੋਈ ਹੈ, ਕੀ ਕੀ ਹੋਇਆ ਕੀ ਹੈ?
ਮੈਂ ਜੀ ਇੱਥੇ ਸਾਡਾ ਰੁੱਕਾ ਆਇਆ ਹੋਇਆ ਸੀਗਾ ਤੇ ਇੱਥੇ ਉਹ ਗਲਤ ਸੀਗਾ ਤੇ ਇਹਨਾਂ ਨੇ ਸਾਡੇ ਨਾਲ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਅੱਛਾ ਜੀ। ਅੱਛਾ ਜੀ।
ਮੇਰੇ ਸਹੁਰੇ ਪਰਿਵਾਰ ਨਾਲ ਰਲ ਕੇ, ਉਹਨਾਂ ਨਾਲ ਰਲ ਕੇ ਤੇ ਸਾਨੂੰ ਇਹਨਾਂ ਨੇ ਕੁੱਟਮਾਰ ਕੀਤੀ। ਜਦੋਂ ਅਸੀਂ ਵੀਡੀਓ ਬਣਾਉਣ ਲੱਗੇ ਇਹਨਾਂ ਦੀ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਤੇ ਇਹਨਾਂ ਨੇ ਕੁੱਟਮਾਰ ਕੀਤੀ ਤੇ ਇਹਨਾਂ ਦਾ ਰਾਈਟ ਨਹੀਂ ਬਣਦਾ ਸੀ ਉਹ ਕੁੱਟਮਾਰ ਕਰਨ ਦਾ। ਇਹਨਾਂ ਦੀ CCTV ਕੈਮਰੇ ਦੇ ਵਿੱਚ ਸਾਰੀਆਂ ਫੋਟੋਆਂ ਰਿਕਾਰਡ ਨੇ ਤੇ ਇਹਨਾਂ ਨੇ ਕੁੱਟਮਾਰ ਕਰਕੇ ਸਾਤੋਂ ਜਿਹੜੀ ਵੀਡੀਓ ਅਸੀਂ ਬਣਾਈ ਸੀ ਉਹ ਡਿਲੀਟ ਕਰਵਾਈ ਅੰਦਰ।
ਕਿਹੜੇ ਥਾਣੇ ਦਾ ਕੇਸ ਆ ਤੇ ਹੋਇਆ ਕੀ ਸੀਗਾ ਇਹ?
ਕੇਸ ਇਹ ਥਾਣਾ ਟਿੱਬੇ ਦਾ ਜੀ। ਇਹਨਾਂ ਨੇ ਗਲਤ ਉਹ ਕੀਤਾ ਉਹਨਾਂ ਦੇ ਨਾਲ ਰਲ ਕੇ ਵੀ ਅਸੀਂ ਤੁਹਾਨੂੰ ਤੁਹਾਡਾ ਫੈਸਲਾ ਕਰਵਾ ਦਾਂਗੇ, ਕੋਈ ਕੁਝ ਵੀ ਕਰਵਾ ਦਾਂਗੇ, ਤੇ ਉਹਨਾਂ ਦੇ ਨਾਲ ਮਿਲ ਕੇ ਸਾਨੂੰ ਕੁੱਟਮਾਰ ਵੀ ਕੀਤੀ ਤੇ ਸਾਡੇ ਨਾਲ ਧੱਕਾ ਵੀ ਕਰ ਰਹੇ ਨੇ। ਇਹ SI Avtar Singh, Anil Kumar ਤੇ ਇੱਕ ਸਿਵਲ ਐਡਰੈਸ ਦੇ ਵਿੱਚ ਸੀ, ਉਹਨਾਂ ਦਾ ਨਾਮ ਨਹੀਂ ਪਤਾ ਲੱਗਾ, ਤੇ ਉਹ ਵੀ ਇਹਨਾਂ ਦੇ ਵਿੱਚ ਇੱਥੇ ਡਿਊਟੀ ਕਰਦੇ ਨੇ। ਉਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ, ਧੱਕੇ ਹੱਦ ਤੋਂ ਵੱਧ।
ਵੱਧ ਤੋਂ ਵੱਧ ਉਹਨਾਂ ਨਾਲ ਕਰ।
ਕੱਲ ਤੁਹਾਨੂੰ ਕੁੱਟਿਆ ਜਾਂ ਹੋਰ ਕਿਸੇ ਨੂੰ ਕੁੱਟਿਆ?
ਸਾਨੂੰ ਵੀ ਬਦਤਮੀਜ਼ੀ ਨਾਲ ਬੋਲਿਆ, ਮੇਰਾ ਭਰਾ ਸੀ, ਇਹਨੂੰ ਵੀ ਉਹ ਕੀਤਾ।
ਮੇਰਾ ਭਰਾ ਵੀ ਸੀ ਜੀ, ਮੇਰਾ ਭਰਾ ਸੀ ਜੀ, ਤੇ ਮੇਰੇ ਮੰਮੀ ਤੇ ਨਾਨੀ ਜੀ ਨੂੰ ਬਹੁਤ ਬਦਤਮੀਜ਼ੀ ਨਾਲ ਬੋਲੇ ਨੇ।
ਮਾਮਲਾ ਕੀ ਹੋਇਆ ਕਿ ਤੁਹਾਡੇ ਨਾਲ ਤੁਹਾਡਾ ਹੋਇਆ ਕੀ ਸੀ ਵਿਵਾਦ?
ਵਿਵਾਦ ਸਰ ਕੁਛ ਵੀ ਨਹੀਂ, ਵਿਵਾਦ ਇਹ ਸੀ ਸਾਡੀ ਉਹਨਾਂ ਨਾਲ ਉਹ ਸੀਗਾ ਵੀ ਹਾਂਜੀ ਮੀਆਂ ਬੀਵੀ ਦਾ ਝਗੜਾ ਸੀ ਤੇ ਉਹ ਸਾਡਾ ਥਾਣੇ ਆ ਗਿਆ ਤੇ ਉੱਥੋਂ ਗਲਤ ਰੁੱਕਾ ਇੱਥੇ ਆਇਆ ਗਿਆ ਤੇ ਉਹਨਾਂ ਨੇ ਤੇ ਸਾਨੂੰ ਉਹਦੇ ਕਰਕੇ ਉਹਨਾਂ ਦੇ ਨਾਲ ਮਿਲ ਕੇ ਜਾਂ ਪਹਿਲਾਂ ਉਹਨਾਂ ਨਾਲ ਕੋਈ ਗੱਲਬਾਤ ਹੋ ਗਈ ਸੀ ਇਹਨਾਂ ਦੀ ਦੁਪਹਿਰੇ, ਉਹ ਪਹਿਲਾਂ ਵੀ ਆ ਕੇ ਗਏ ਨੇ ਸਾਡੇ ਆਉਣ ਤੋਂ, ਉਹਨਾਂ ਨਾਲ ਗੱਲਬਾਤ ਤੇ ਅਸੀਂ ਇੱਥੇ ਆਏ, ਸਾਡੀ ਕੋਈ ਬਿਆਨ ਨਹੀਂ ਲੈਤੇ ਗਏ, ਸਾਡੇ ਕੋਈ ਬਿਆਨ ਨਹੀਂ ਲੈਤੇ ਗਏ ਤੇ ਸਾਡੇ ਨਾਲ ਉਹਨਾਂ ਦੇ ਨਾਲ ਰਲ ਕੇ ਤੇ ਸਾਨੂੰ ਇਹ ਕਹਿੰਦੇ ਵੀ ਤੁਸੀਂ ਸੋਮਵਾਰ ਨੂੰ ਆਇਓ, ਤੁਹਾਡੀ ਫੇਰ ਸੁਣਵਾਈ ਹੋਊਗੀ ਸੋਮਵਾਰ ਤੱਕ।
ਮਾਤਾ ਬਾਈ ਕਰ ਠੀਕ।
ਜੀ, ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦੇ ਤੁਹਾਡੇ ਐਮਐਲਏ ਨੇ ਧੂਰੀ ਤੋਂ, ਤੁਹਾਡੇ ਐਮਐਲਏ ਨੇ, ਤੁਸੀਂ ਸੀਐਮ ਸਾਹਿਬ ਨੇ ਐਮਐਲਏ ਸਾਹਿਬ ਕੋਲ ਜਾਓਗੇ ਆਪਣੇ ਸੀਐਮ ਸਾਹਿਬ ਨੇ?
ਤੇ ਹਾਂਜੀ, ਅਸੀਂ ਇੱਥੇ ਐਸਐਸਪੀ ਦਫ਼ਤਰ ਵੀ ਜਾਵਾਂਗੇ ਜੀ ਵੀ ਸਾਡੀ ਸੁਣਵਾਈ ਕੀਤੀ ਜਾਵੇ ਤੇ ਅਸੀਂ ਮੁੱਖ ਮੰਤਰੀ ਦੇ ਦਫ਼ਤਰ 'ਚ ਵੀ ਜਾਵਾਂਗੇ ਜੀ ਉੱਥੇ।
ਜਾਵਾਂਗੇ ਜੀ,
ਹਾਂ, ਤੁਹਾਡੇ ਐਮਐਲਏ ਨੇ ਤੁਹਾਡੇ
ਹਾਂ, ਸਾਡੇ ਹਲਕੇ ਦੇ ਐਮਐਲਏ ਨੇ ਤੇ ਉਹ ਸਾਡੀ ਗੱਲਬਾਤ ਸੁਣਨ ਤੇ ਸਾਡੇ ਨਾਲ ਸਾਨੂੰ ਇਨਸਾਫ ਦਿਵਾਇਆ ਜਾਵੇ।
ਹਲਕੇ ਲੋਕਾਂ ਧੱਕਾ ਹੋ ਰਿਹਾ ਹੈ।
ਇਹ ਗੱਲ 'ਚ
ਕਿੰਨੇ ਲੋਕਾਂ ਨੇ ਕੁੱਟਿਆ ਅੰਦਰ ਤੁਹਾਨੂੰ?
ਸਾਨੂੰ ਤਕਰੀਬਨ ਫੜ ਕੇ ਤਾਂ ਸਾਰੇ ਪੁਲਿਸ ਵਾਲੇ ਲੈ ਗਏ ਨੇ ਤੇ ਤਿੰਨ ਚਾਰ ਜਣਿਆਂ ਨੇ ਸਾਨੂੰ ਪੂਰਾ ਕੁੱਟਿਆ ਜੀ ਅੰਦਰ।
ਕੋਈ ਵੀਡੀਓ ਆਈ ਇਸ ਚੀਜ਼ ਦੀ? ਵੀਡੀਓ ਬਣਾਈ ਜਦੋਂ ਤੁਹਾਨੂੰ ਧਰਨਾ ਧੱਕਾ?
ਨਹੀਂ ਸਰ, ਵੀਡੀਓ ਇਹਨਾਂ ਨੇ ਡਿਲੀਟ ਕਰਵਾਤੀ ਜੀ ਤੇ ਸਾਨੂੰ ਕੁੱਟ ਕੇ ਜੀ ਅੰਦਰ।
ਕੱਟ ਲਾਂ ਬੀਬੀ ਬਾਈ। ਠੀਕ ਹੈ,
ਅਸੀਂ ਲਾਈਵ ਵੀਡੀਓ ਬਣਵਾ ਰਹੇ।
ਰਹਿਣ ਵਾਲੇ ਕਿੱਥੇ ਦੇ ਤੁਸੀਂ?
ਅਸੀਂ ਧੂਰੀ ਦੇ ਰਹਿਣ ਵਾਲੇ ਹਾਂ ਜੀ, ਧੂਰੀ ਪਿੰਡ ਬੇਨੜਾ ਦਰਵਾਜ਼ਾ ਜੀ।
ਕਿਸ ਜਗ੍ਹਾ ਦੇ? ਤੇ ਤੁਸੀਂ ਧੂਰੀ ਦੇ ਰਹਿਣ ਵਾਲੇ ਹੋ, ਲੇਕਿਨ 7 ਨੰਬਰ ਥਾਣੇ 'ਚ ਹੀ ਮਤਲਬ ਤਾਂ
ਸਰ ਸਾਡਾ ਰੁੱਕਾ ਇੱਥੇ ਆਇਆ, ਕਹਿੰਦੇ ਤੁਹਾਡਾ ਕੇਸ ਇੱਥੇ ਚੱਲੂਗਾ ਤੇ ਇਹ ਵੀ ਗਲਤ ਆਇਆ, ਸਾਡਾ ਕੇਸ ਉੱਥੇ ਹੀ ਚੱਲਣਾ
ਉਹ ਬਾਈ ਜੀ, ਕੰਮ ਕਰ ਲੈਂਦੇ ਤੁਸੀਂ ਬਾਰ-ਬਾਰ ਫੋਨ ਨਾ ਕਰੋ
ਤੁਹਾਡੇ ਸਹੁਰੇ
ਚਾਹੀਦਾ ਸੀ।
ਮੈਨੂੰ,
ਕਿੱਥੇ ਰਹਿੰਦੇ ਆ?
ਤੇ ਸਹੁਰੇ ਮੇਰੇ ਜੀ ਇੱਥੇ ਪੁਨੀਤ ਨਗਰ 'ਚ ਰਹਿੰਦੇ ਨੇ ਜੀ।
ਕੰਮ ਕਰ ਲੈਂਦੇ।
ਅੱਛਾ ਜੀ, ਮੁੱਖ ਮੰਤਰੀ ਦੇ ਪਿੰਡ ਦੇ ਹੋ?
ਹਾਂਜੀ ਹਾਂਜੀ, ਉੱਥੇ ਹਲਕੇ ਦੇ ਧੂਰੀ ਦੇ ਆ ਜੀ।
ਉਹ ਯਾਰ, ਮੇਰੀ ਵੇਟ ਨਾ ਕਰੋ ਤੁਸੀਂ, ਮੈਨੂੰ ਕੰਮ ਕਰਨ ਦਿਓ।
ਠੀਕ ਹੈ।
ਮੈਂ ਨਹੀਂ ਤੁਹਾਡੀ ਖਬਰ ਲਾਉਣੀ, ਨਾ ਹੀ ਆਪਾਂ ਕੁਝ ਲਿੱਤਾ ਤੁਹਾਡੇ ਕੋਲੋਂ।
ਠੀਕ। ਕੱਟ ਆਜਰ ਮਾਤਾ ਜੀ। ਉਹ ਬਾਹਰ ਧਰਨਾ ਲਗਾ ਕੇ ਬੈਠੇ ਸੀ, ਕੀ ਮਾਮਲਾ ਕੀ ਸਰ ਇਹ?
ਮੈਨੂੰ ਤਾਂ ਹੁਣ ਆਇਆ ਮੈਂ ਫਿਰ ਆਪਣਾ,
ਬਸ ਦੱਸ ਦਿਓ।
ਹਾਂ, ਹਾਂਜੀ।
ਇੱਕ ਮਿੰਟ, ਮੈਂ ਤਾਂ ਹੁਣ ਆਇਆ ਡਿਊਟੀ ਤੋਂ ਵਾਪਸ। ਮੈਨੂੰ ਤਾਂ ਹੁਣ ਇਹਨਾਂ ਨੇ ਇਹ ਗੱਲ ਦੱਸੀ ਵੀ ਆਹ ਸਾਡੀ ਮਜਰਾ ਹੋਇਆ, ਵੀ ਆਹ ਗੱਲਬਾਤ ਹੋਈ ਜਿਵੇਂ ਇਹਨਾਂ ਨੇ ਦੱਸਿਆ ਵੀ ਇਹਨਾਂ ਨੂੰ ਇੱਥੇ ਪ੍ਰੀਤਨਗਰ ਕੁੱਟਮਾਰ ਹੋਈ, ਉਹਦੇ ਕਰਕੇ ਦਾਖਲ ਸੀ ਕਿ ਇੱਥੇ ਇਹਨਾਂ ਅਵਤਾਰ ਸਬ ਇੰਸਪੈਕਟਰ ਨੇ ਬੁਲਾਇਆ ਸੀਗਾ।
ਠੀਕ ਹੈ ਸਰ। ਅੱਛਾ ਜੀ।
ਇਹਨਾਂ ਨੇ ਹੁਣ ਗੱਲ ਮੈਨੂੰ ਸਾਰੀ ਗੱਲ ਦੱਸੀ ਹੈ। ਹੁਣ ਮੈਂ ਸਾਰਿਆਂ ਨੂੰ ਬੁਲਾ ਕੇ ਆਪਾਂ ਤਹਿਕੀਕਤ ਕਰ ਲੈਂਦੇ ਹਾਂ, ਜੋ ਹੋਏਗਾ ਆਪਾਂ ਇਹਨਾਂ ਦੇ ਉਸ ਤੋਂ।
ਸਰ, ਇਹ ਗਲਤ ਨਹੀਂ, ਇੱਕ ਜਿੱਥੇ ਕੇਸ ਉਹਨੂੰ ਅੰਦਰ ਬੁਲਾ ਕੇ ਕੁੱਟਿਆ ਗਿਆ ਮੁਲਾਜ਼ਮ ਵੱਲੋਂ?
ਇਹਨਾਂ ਨੇ ਮੈਨੂੰ ਹੁਣ ਦੱਸਿਆ, ਮੈਂ ਤਹਿਕੀਕਤ ਕਰ ਲੈਂਦਾ, ਆਪਾਂ ਜੋ ਹੋਏਗਾ ਉਹ ਇਹਨਾਂ ਦੇ।
ਅੱਛਾ ਜੀ। ਪਰ ਸਰ ਥਾਣਾ ਇਹਦਾ ਕੇਸ ਇਹਦਾ ਹੈ ਨਹੀਂ ਗਾ, ਇੱਥੇ ਬੁਲਾ ਕੇ ਕੁੱਟਿਆ ਗਿਆ, ਥਾਣਾ ਬੁਲਾਇਆ ਕਿਸ
ਉੱਥੇ ਬੁਲਾਇਆ ਕਿਉਂ ਉਹਨਾਂ ਨੇ?
ਉਹੀ ਤਾਂ
ਨੂੰ?
ਤੁਹਾਡਾ ਥਾਣਾ ਨਹੀਂ ਮਤਲਬ।
ਵੀਰੇ ਮੈਨੂੰ ਹੁਣ ਪਤਾ ਲੱਗਿਆ ਤੁਹਾਡੇ ਸਾਹਮਣੇ, ਹੁਣ ਮੈਨੂੰ ਮਿਲੇ ਨੇ। ਕੋਈ ਐਸੀ ਗੱਲ ਨਹੀਂ, ਆਪਾਂ ਆਪਣੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਵਾਂਗੇ।
ਤੁਸੀਂ ਇੱਕ ਮੌਕੇ
ਉਹ ਕਹਿੰਦੇ ਕਿ ਇਹਨਾਂ ਦੇ ਐਮਐਲਏ ਮੁੱਖ ਮੰਤਰੀ ਸਾਹਿਬ ਨੇ, ਕਹਿੰਦੇ ਸਾਡੇ ਸੀਐਮ ਸਾਹਿਬ ਦੇ ਹਲਕੇ ਦੇ ਲੋਕਾਂ ਨੇ ਹਲਾਉ ਲਿਆ ਪਰਚਾ।
ਵੀਰੇ ਮੈਨੂੰ ਤਾਂ ਹੁਣ ਪਤਾ ਦੱਸਿਆ ਵਿਚਾਰਿਆਂ ਨੇ, ਉੱਥੋਂ ਆਏ ਆ। ਹਾਂ,
ਕੀ ਸਰ ਦੇਖਿਆ ਜਾਵੇ ਤੇ ਜਿਹੜੇ ਹੁਣ ਦੇ ਲੋਕ ਆਉਂਦੇ ਨੇ, ਪਰੇਸ਼ਾਨ ਹੁੰਦੇ ਨੇ, ਬਾਹਰੋਂ ਹੀ ਗੇਟਾਂ 'ਚ ਭੇਜ ਦਿੰਦੇ ਨੇ ਕੋਈ। ਤੁਸੀਂ ਇਹਨਾਂ ਦੀ ਕੀ ਕਾਰਵਾਈ ਕਰੋਗੇ ਮੁਲਾਜ਼ਮਾਂ ਤੇ ਆਪਣੇ ਤੇ?
ਕਿਹੜਾ?
ਆਪਣੇ ਮੁਲਾਜ਼ਮਾਂ ਤੇ ਜਿਹਨੇ ਕੁੱਟਮਾਰ ਕੀਤੀ ਹੈ।
ਮੈਂ ਕਹਿੰਦਾ ਜਿਹਨੇ ਵੀ ਗਲਤੀ ਕੀਤੀ ਉਹਨੂੰ ਸਜ਼ਾ ਮਿਲੇਗੀ। ਮੈਨੂੰ ਹੁਣ ਇਹਨਾਂ ਦੱਸਤਾ, ਇਹਨਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ।
ਨਹੀਂ ਸਰ, ਇੱਦਾਂ ਨਹੀਂ ਵੀ ਡਰਾ ਕੇ ਦੁਬਾਰਾ ਭਜਾਇਆ ਜਾਏਗਾ ਇਹਨਾਂ ਨੂੰ ਬੰਦਿਆਂ ਨੂੰ?
ਕਿਉਂ ਭਜਾਏਗਾ? ਮੈਂ ਹੁਣ ਵੇਖਾਂਗਾ ਨਾ, ਇੱਦਾਂ ਥੋੜ੍ਹਾ ਕਿ ਇਹੋ ਜਿਹਾ ਕੰਮ ਨਹੀਂ ਹੋਏਗਾ, ਹਰ ਬੰਦੇ ਨੂੰ ਇਨਸਾਫ ਮਿਲੇਗਾ।
ਅੱਛਾ ਜੀ। ਕੋਈ ਮਾਫੀ ਮੰਗਾਈ ਜਾਏਗੀ ਉਹਨਾਂ ਤੋਂ ਮੁਲਾਜ਼ਮਾਂ ਤੋਂ?
ਭਾਜੀ ਮੈਂ ਜਿਹੜਾ ਗਲਤ ਹੋਏਗਾ ਉਹਨੂੰ ਗਲਤ ਕਵਾਂਗੇ, ਭਾਵੇਂ ਕੋਈ ਵੀ ਹੈ। ਇਹ ਐਡੀ ਦੂਰੋਂ ਆਏ ਨੇ, ਅਸੀਂ ਇਹਨਾਂ ਨੂੰ ਇਨਸਾਫ ਦੇ ਕੇ ਤੋਰਾਂਗੇ। ਅਗਰ ਮੈਨੂੰ ਪਹਿਲਾਂ ਦੱਸਦੇ, ਮੈਂ ਪਹਿਲਾਂ ਸਾਰਾ ਕੁਝ ਦੇਖ ਲੈਂਦਾ। ਮੈਂ ਤਾਂ ਹੁਣ ਤੁਹਾਡੇ ਸਾਹਮਣੇ ਫਲੈਗ ਮਾਰਚ ਕਰਕੇ ਆਇਆ ਵਾਂ।
ਠੀਕ ਹੈ ਜੀ।
ਇਹਨਾਂ ਹੁਣ ਦੱਸਿਆ, ਆਪਾਂ 5 ਮਿੰਟ 'ਚ ਇਹਨੂੰ ਬੁਲਾ ਲਿਆ। ਹਾਂ, ਕੋਈ ਗੱਲ ਨਹੀਂ।
ਤੇ ਸਰ ਜਾਂਚ ਕਰੋਗੇ ਜਿਹੜੇ ਲੋਕ ਬਾਹਰ ਆਉਂਦੇ ਨੇ ਥਾਣੇ ਮੁੰਸ਼ੀ ਕੋਲ ਨਹੀਂ?
ਉਹ ਵੀਰੇ ਅਸੀਂ ਜਾਂਚ ਕਰਨ ਲਈ ਬੈਠੇ ਹਾਂ, ਸਾਡੇ ਭਰਾ ਨੇ।
ਨਹੀਂ ਨਹੀਂ, ਕੁਛ ਸਰ ਨਵੇਂ ਜਿਹੜੇ ਲੋਕ ਆਉਂਦੇ ਨੇ, ਮੁੰਸ਼ੀ ਦੇ ਦਰਵਾਜ਼ੇ ਬਾਹਰ ਮੋੜਿਆ ਜਾਂਦਾ ਵਾ, ਤੁਸੀਂ ਸਰ ਰੱਖੋਗੇ ਧਿਆਨ?
ਭਾਜੀ ਪਤਾ ਲੱਗੇਗਾ ਤਾਂ ਮੈਂ ਇਹਨਾਂ ਆਪਾਂ ਨੂੰ ਉਸੇ ਐਕਸ਼ਨ ਲਵਾਂਗੇ, ਕੋਈ ਪ੍ਰੋਬਲਮ ਨਹੀਂ।
ਠੀਕ ਹੈ।